ਪੁਰਾਣੀਆਂ ਚੀਜ਼ਾਂ ਦੀ ਕਬਾੜ ਦਾ ਕੰਮ। ਇੱਕ ਦਿਨ ਉਹ ਦੁਕਾਨ 'ਤੇ ਆਇਆ ਤੇ ਸਾਰੀਆਂ ਚੀਜ਼ਾਂ ਕਾਊਂਟਰ 'ਤੇ ਢੇਰੀ ਕਰ ਦਿੱਤੀਆਂ। ਮੈਂ ਪੈਸੇ ਦਾ ਜੋੜ ਲਾਉਣ ਕੈਲਕੂਲੇਟਰ ਕੱਢਿਆ ਹੀ ਸੀ ਕਿ ਉਸ ਨੇ ਝੱਟ-ਪੱਟ ਆਖ ਦਿੱਤਾ, 1962। ਸ਼ਰਾਬੀ ਬੰਦਾ, ਇੰਨਾ ਵਧੀਆ ਹਿਸਾਬ! ਸਕਿੰਟਾਂ ਵਿੱਚ ਮੂੰਹ ਜ਼ੁਬਾਨੀ ਹੀ ਜੋੜ ਕੱਢ ਕੇ ਔ ਮਾਰਿਆ। ਹੈਰਾਨ ਹੁੰਦੇ ਨੇ ਪੈਸੇ ਫੜਾਏ ਤੇ ਆਖ ਦਿੱਤਾ, "ਅੰਕਲ, ਹੁਣ ਬਾਹਰ ਬੈਂਚ 'ਤੇ ਬੈਠ ਕੇ ਸ਼ਰਾਬ ਨਾ ਪੀਵਿਓ।" ਪਰ ਉਹ ਨਾਲ ਦੇ ਠੇਕੇ ਤੋਂ ਬੋਤਲ ਖਰੀਦ ਬੈਂਚ 'ਤੇ ਆਣ ਬੈਠਾ। ਬੜਾ ਗੁੱਸਾ ਚੜ੍ਹਿਆ ਉਸ ਨੂੰ। ਉਠਾਉਣਾ ਅਜੇ ਬਾਹਰ ਨਿਕਲਿਆ ਹੀ ਸਾਂ ਕਿ ਇੱਕ ਤੁਰੀ ਜਾਂਦੀ ਕੁੜੀ ਉਸ ਨੂੰ ਉੱਥੇ ਬੈਠਾ ਦੇਖ ਖਲੋ ਗਈ। "ਬਲਬੀਰ ਸਰ, ਤੁਸੀਂ ਬਲਬੀਰ ਸਿੰਘ ਪੁੰਨੂੰ ਹੀ ਹੋ ਨਾ? ਗਵਰਨਮੈਂਟ ਕਾਲਜ ਹਿਸਾਬ ਦੇ ਪ੍ਰੋਫੈਸਰ ਹੁੰਦੇ ਸੋ। ਆਹ ਕੀ ਹਾਲ ਬਣਾ ਲਿਆ ਆਪਣਾ? ਨਵਜੋਤ ਮੈਡਮ ਤੇ ਸਿਮਰਨ ਕਿੱਥੇ ਨੇ ਉਹ ਹੁਣ?" ਉਸ ਨੇ ਬੋਤਲ ਚੁੱਕੀ। ਸਾਰੇ ਸਵਾਲ ਅਣਸੁਣੇ ਜਿਹੇ ਕਰਕੇ ਨਜ਼ਰਾਂ ਬਚਾਉਂਦਾ ਹੋਇਆ ਅਗਾਂਹ ਨੂੰ ਜਾਣ ਲੱਗਾ ਹੀ ਸੀ ਕਿ ਕੁੜੀ ਨੇ ਅਗਾਂਹ ਹੋ ਕੇ ਰਾਹ ਰੋਕ ਲਿਆ। "ਇੰਜ ਨਹੀਂ ਜਾਣ ਦੇਣਾ, ਪਹਿਲਾਂ ਜਵਾਬ ਦੇ ਕੇ ਜਾਵੋ। ਕਿਹੜਾ ਗਵਰਨਮੈਂਟ ਕਾਲਜ ਤੇ ਕਿਹੜੀ ਨਵਜੋਤ? ਮੈਂ ਕਿਸੇ ਨੂੰ ਨਹੀਂ ਜਾਣਦਾ। ਤੇ ਉਹ ਸਿਮਰਨ? ਸੋਹਣੀ ਜਿਹੀ ਪੱਗ ਤੇ ਘੁੰਗਰਾਲੀ ਦਾੜ੍ਹੀ ਵਾਲਾ ਉੱਚਾ ਲੰਮਾ ਮੁੰਡਾ, ਤੁਹਾਡਾ ਆਪਣਾ ਖੂਨ। ਆਖਦੇ ਹੋ ਉਸ ਨੂੰ ਵੀ ਨਹੀਂ ਜਾਣਦੇ?" ਇਸ ਵਾਰ ਸ਼ਾਇਦ ਉਹ ਡੁੱਲ੍ਹ ਪਿਆ। ਫੇਰ ਕੁੜੀ ਨੂੰ ਕਲੇਵੇ ਵਿੱਚ ਲੈਂਦਾ ਹੋਇਆ ਆਖਣ ਲੱਗਾ। "ਧੀਏ, ਆਪਣੀਆਂ ਅੱਖਾਂ ਸਾਹਮਣੇ ਹੋਈ ਟਰੱਕ ਦੀ ਟੱਕਰ ਕਿੱਦਾਂ ਭੁੱਲ ਸਕਦਾ ਹਾਂ? ਇਹ ਸਾਰਾ ਕੁਝ ਪਲਾਂ ਛਿਣਾਂ ਵਿੱਚ ਸਭ ਮੁੱਕ ਗਿਆ ਸੀ।" ਉਸ ਨੇ ਇੱਕ ਪਲ ਲਈ ਕੁਝ ਸੋਚਿਆ ਤੇ ਫੇਰ ਆਖਣ ਲੱਗੀ, "ਇੰਜ ਕਰੋ, ਮੇਰੀ ਸੰਸਥਾ ਵਿੱਚ ਆ ਜਾਓ। ਝੁੱਗੀਆਂ ਝੋਪੜੀਆਂ ਤੇ ਗਰੀਬ ਗੁਰਬਿਆਂ ਦੇ ਬੱਚਿਆਂ ਨੂੰ ਮੁਕਾਬਲੇ ਦੇ ਇਮਤਿਹਾਨਾਂ ਵਾਸਤੇ ਤਿਆਰੀ ਕਰਵਾਉਂਦੀ ਹਾਂ, ਬਿਨਾਂ ਕਿਸੇ ਫੀਸ ਦੇ। ਕਿਸੇ ਵਾਸਤੇ ਉਮੀਦ ਦੀ ਕਿਰਨ ਬਣੋ। ਤੁਹਾਨੂੰ ਇੰਜ ਸ਼ਰਾਬ ਦੇ ਘੁੱਟਾਂ ਵਿੱਚ ਖ਼ਤਮ ਹੁੰਦਿਆਂ ਦੇਖ ਤਾਰਿਆਂ ਵਿੱਚ ਕਿਧਰੇ ਲੁਕ ਕੇ ਬੈਠੇ ਤੁਹਾਨੂੰ ਤੱਕਦੇ ਹੋਏ ਤੁਹਾਡੇ ਟੱਬਰ ਦੇ ਦਿਲ 'ਤੇ ਕੀ ਬੀਤਦੀ ਹੋਵੇਗੀ?" ਉਹ ਕੋਲ ਬੈਠੀ ਉਸ ਨੂੰ ਕਿੰਨਾ ਚਿਰ ਹੋਰ ਵੀ ਬਹੁਤ ਕੁਝ ਸਮਝਾਉਂਦੀ ਰਹੀ। ਪਰ ਹੌਲੀ ਜਿਹੀ ਆਵਾਜ਼ ਵਿੱਚ। ਆਖ਼ਿਰ ਨੂੰ ਉਹ ਉੱਠ ਖਲੋਤਾ। ਫੇਰ ਉਸ ਨੇ ਆਪਣੀ ਹੱਥੀਂ ਫੜੀ ਪੂਰੀ ਦੀ ਪੂਰੀ ਬੋਤਲ ਕੋਲ ਲੰਘਦੀ ਨਾਲੀ ਵਿੱਚ ਖਾਲੀ ਕਰ ਦਿੱਤੀ ਤੇ ਮੁੜ ਆਵਦੀਆਂ ਅੱਖਾਂ ਪੂੰਝ ਉਸ ਕਿਸਮਤ ਪੁੜੀ ਦੇ ਨਾਲ ਹੋ ਤੁਰਿਆ, ਕਿਸੇ ਦੀ ਹਨੇਰੀ ਜ਼ਿੰਦਗੀ ਲਈ ਨਵਾਂ ਸੂਰਜ ਬਣ ਉੱਗਣ ਲਈ।